ਪਾਣੀ ਲੈ ਕੇ ਆਇਓ ਜੀ, ਪਾਣੀ।
ਔਰ ਗੋਪੀ ਮੰਡ ਦੇ ਲਈ ਭਰਾ ਸਾਡੇ ਐਲਾਨ ਕਰਵਾ ਰਹੇ, ਜਿਹੜਾ ਪਿੰਡ ਦਾ ਖਿਡਾਰੀ ਹੈ, ਆਕਾਸ਼ ਮੰਡ ਤੇ ਯੂਵੀ ਇੰਗਲੈਂਡ ਤੇ ਗੁਰਜੰਟ ਮੰਡ। ਆਉਂਦੇ ਸਾਲ ਇਸੇ ਮੇਲੇ ਤੇ ਹੀ ਨੌਜਵਾਨ ਨੂੰ ਮੋਟਰਸਾਈਕਲ ਦੇ ਕੇ ਮਾਨ ਸਨਮਾਨ ਦਿੱਤਾ ਜਾਵੇਗਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਤਾੜੀਆਂ ਜ਼ੋਰਦਾਰ ਮਾਰ ਦਿਓ। ਭਲਵਾਨ ਦਾ ਸਤਿਕਾਰ ਕੀਤਾ ਜਾ ਰਿਹਾ। ਮੈਂ ਇਹ ਗੱਲ ਸਮਝਦਾ ਵੀ ਜਦੋਂ ਵੀ ਕਿਸੇ ਕਬੱਡੀ ਖਿਡਾਰੀ ਤੋਂ ਜਾਂ ਭਲਵਾਨ ਤੋਂ ਮੇਰੇ ਵੀਰੋ ਗੁੜ੍ਹਤੀ ਦਵਾਈ ਜਾਂਦੀ ਹੈ। ਲਕਸ਼ਦੀਪ ਸਿੰਘ ਮੰਡ ਨਾਂ ਦਾ ਇਹ ਬੱਚਾ ਬਾਈ, ਮੇਰਾ ਖਿਆਲ ਹੈ ਵੀ ਸਾਲ ਕੁ ਉਮਰ ਹੋਣੀ ਹੈ, 6 ਮਹੀਨਿਆਂ ਦੀ ਉਮਰ ਆ। ਔਰ ਗੋਰਾ ਸਰਹਾਲੀ ਮੰਡ ਵਾਲਾ ਗੁੜ੍ਹਤੀ ਦੇ ਰਿਹਾ। ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਰਵੇ ਇਸੇ ਤਰ੍ਹਾਂ ਮੇਰੇ ਵੀਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਦੀ ਬਦੌਲਤ ਅੱਜ ਦਾ ਇਹ ਮੇਲਾ ਸਫਲ ਹੋਇਆ ਹੈ। ਔਰ ਮਹਾਂਪੁਰਸ਼ਾਂ ਦੀ ਕਿਰਪਾ ਮੇਰੇ ਵੀਰੋ, ਧੰਨ ਧੰਨ ਮੇਰੇ ਵੀਰੋ ਪੀਰ ਪੰਜ ਪੀਰ ਜੀ, ਉਹਨਾਂ ਦੀ ਅਪਾਰ ਕਿਰਪਾ ਸਦਕਾ ਅੱਜ ਦਾ ਮੇਲਾ ਜਿਹੜਾ ਸਫਲ ਹੋਇਆ ਹੈ। ਅਗਲੇ ਸਾਲ ਫੇਰ ਇਸੇ ਤਰੀਕ ਤੇ ਆਪਾਂ ਮਿਲਾਂਗੇ ਸਾਰੇ। ਗੁਰੂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ। ਕਿਆ ਬਾਤ ਹੈ। ਗੋਰਾ ਕਹਿੰਦਾ ਸੁਪਨਾ ਮੇਰਾ ਸੀ ਪਰ ਮੇਰੇ ਭਰਾਵਾਂ ਨੇ ਪੂਰਾ ਕੀਤਾ ਹੈ। ਗੋਰਾ, ਜਦੋਂ ਯਾਰ ਦੋਸਤ ਚੰਗੇ ਹੋਣ, ਨਾਲ ਭਰਾ ਖੜਨ ਵਾਲੇ ਹੋਣ, ਤੇ ਉਦੋਂ ਸੁਪਨੇ ਪੂਰੇ ਹੁੰਦੇ ਹੀ। ਹੈਲੋ ਹੈਲੋ, ਬਹੁਤ ਬਹੁਤ ਧੰਨਵਾਦ। ਲੈ ਵੀ ਗੋਰੇ, ਇਹ ਦੋ ਸ਼ਬਦ ਜ਼ਰੂਰ ਬੋਲ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਮੈਂ ਇੰਨੇ ਜੋਗਾ ਤਾਂ ਹੈ ਨਹੀਂ ਸੀ ਜਿੰਨਾ ਮੈਨੂੰ ਮਾਣ ਮਿਲਿਆ ਮੇਰੇ ਨਗਰ ਵੱਲੋਂ, ਸਾਰਿਆਂ ਭਰਾਵਾਂ ਵੱਲੋਂ, ਕਿਉਂਕਿ ਹਰ ਇੱਕ ਪਲੇਅਰ ਦਾ ਸੁਪਨਾ ਹੁੰਦਾ ਵੀ ਚਲੋ ਮੈਂ ਖੇਡਾਂ, ਕੁਝ ਬਣਾਂ। ਫਿਰ ਉਸ ਤੋਂ ਬਾਅਦ ਪਲੇਅਰ ਦਾ ਸੁਪਨਾ ਹੁੰਦਾ ਜੀ ਕਿ ਮੇਰੇ ਪਿੰਡ ਮੈਚ ਹੋਵੇ, ਜੋ ਕਿ ਮੇਰਾ ਸੁਪਨਾ ਅੱਜ ਦੂਜੇ ਦੂਜੇ ਸਾਲ ਅਸੀਂ ਮੇਲਾ ਕਰਾਇਆ ਵਾ। ਪਹਿਲਾਂ ਵੀ ਮੇਲੇ ਹੁੰਦੇ ਸੀ, ਪਰ ਇਹ ਸਾਰਾ ਸਹਿਯੋਗ ਮੇਰੇ ਸਾਰਿਆਂ ਭਰਾਵਾਂ ਨੇ, NRI ਵੀਰਾਂ ਨੇ, ਪਿੰਡ ਦਿਆਂ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਾਕੀ ਜੇ ਕਿਸੇ ਵੀਰ ਨੂੰ ਵੱਧ ਘੱਟ ਕੋਈ ਗਲਤੀ ਹੋਈ ਹੋਵੇ ਤਾਂ ਉਹਦੀ ਮਾਫੀ ਚਾਹੁੰਦੇ ਆ, ਕਿਉਂਕਿ ਇਹ ਮੇਲਾ ਤੁਹਾਡੇ ਸਹਿਯੋਗ ਨਾਲ ਹੋਣਾ ਵਾ, ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਭਰਾਵਾਂ ਦਾ। ਜੇ ਕਿਸੇ ਦਾ ਨਾਂ ਰਹਿ ਗਿਆ ਜਾਂ ਕੋਈ ਵੱਧ ਘੱਟ, ਕਿਉਂਕਿ ਫਿਰ ਇਹ ਵਿਸ਼ੇਸ਼ ਸਨਮਾਨ ਵੀ ਕਰਨੇ ਸਾਰੇ ਭਰਾਵਾਂ ਦੇ, ਉਹਨਾਂ ਦੇ ਪਰਿਵਾਰਾਂ ਦੇ, ਹਨਾ। ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਦਿਲੋਂ ਧੰਨਵਾਦ ਜੀ। Thank you ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਰਾਣਾ।